High court ਦੇ ਪਿੰਡ ਭੈਣੀ ਬੜਿੰਗਾ ਦੇ ਵਿਖੇ ਬੀਤੇ ਅਣਪਛਾਤੇ ਚੋਰਾਂ ਦੇ ਵੱਲੋਂ ਜਿਹੜਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਚੌਕੀਦਾਰ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਕੀਮਤੀ ਸਮਾਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਿੰਸੀਪਲ ਅਮਨਦੀਪ ਕੌਰ ਅਤੇ ਵੋਕੇਸ਼ਨਲ ਟੀਚਰ ਧਰਮਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ 1 ਤੋਂ 1:30 ਵਜੇ ਦੇ ਕਰੀਬ ਸਕੂਲ ਦੇ ਪਿਛਲੇ ਪਾਸੇ ਦੇ ਵੱਲੇ ਕੰਧ ਦੇ ਲੱਗਿਆ ਕੱਚ ਤੋੜ ਕੇ ਅੱਧੀ ਦਰਜਨ ਦੇ ਕਰੀਬ ਚੋਰ ਦਾਖਲ ਹੋਏ ਅਤੇ ਉਹਨਾਂ ਆਉਂਦਿਆਂ ਸਕੂਲ ਦੇ ਚੌਕੀਦਾਰ ਸੁਰਜੀਤ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਗੰਭੀਰ ਰੂਪ ਦੇ ਵਿੱਚ ਉਸ ਨੂੰ ਜ਼ਖਮੀ ਕਰ ਦਿੱਤਾ ਹੈ।
ਕੀ ਨਾਮ ਬਾਈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਧਰਮਪਾਲ ਸਿੰਘ ਹੈ ਜੀ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੈਣੀ ਬੜਿੰਗਾ, ਜ਼ਿਲ੍ਹਾ ਲੁਧਿਆਣਾ ਵਿਖੇ ਐਜ਼ ਏ ਵੋਕੇਸ਼ਨਲ ਮਾਸਟਰ ਕੰਮ ਕਰਦਾ ਹਾਂ। ਇਹ ਆਪਣਾ ਜੀ ਕੱਲ੍ਹ ਰਾਤ ਮਿਤੀ 26 ਦੇ ਤਕਰੀਬਨ ਰਾਤ ਦੇ 1 ਤੋਂ 1:30 ਵਜੇ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਜੀ। ਉਹ ਜੋ ਦੇਖਣ ਵਿੱਚ ਆਇਆ ਉਹਦੇ ਵਿੱਚ ਇਹੀ ਲੱਗ ਰਿਹਾ ਜੀ, ਮਤਲਬ ਉਹ ਗੱਡੀ 'ਚ ਆਏ ਨੇ, ਉਹਨਾਂ ਨੇ ਪਿੱਛੇ ਦੀਵਾਰ ਦੇ ਨਾਲ ਗੱਡੀ ਲਾ ਕੇ ਕੰਧ ਟੱਪ ਕੇ ਅੰਦਰ ਵੜੇ ਆ। ਕੰਧ ਟੱਪਣ ਸਾਡੀ ਮਤਲਬ ਬਾਉਂਡਰੀ ਵਾਲ ਤੇ ਸਾਰਿਆਂ ਤੇ ਕੱਚ ਲੱਗਿਆ ਹੋਇਆ ਜੀ। ਉਹ ਇੱਕ ਬੰਦੇ ਦੇ ਹੱਥ ਤੇ ਕੱਚ ਵੀ ਲੱਗਿਆ ਤੇ ਉਹਨਾਂ ਨੇ ਆ ਕੇ ਪਹਿਲਾਂ ਸਾਡੇ ਚੌਂਕੀਦਾਰ ਨੂੰ ਦਬੋਚਿਆ ਪਿੱਛੋਂ ਬੈਠੇ ਨੂੰ, ਉਹਦੇ ਨਾਲ ਮਾਰਕੁੱਟ ਕੀਤੀ ਆ, ਫਿਰ ਉਹਨੂੰ ਬੰਨਿਆ, ਬੰਨ੍ਹ ਕੇ ਫਿਰ ਇੱਕ ਬੰਦਾ ਉਹਦੇ ਕੋਲ ਬੈਠ ਗਿਆ ਜੀ।
ਅੱਛਾ। ਉਹ
ਗੁੱਝੀਆਂ ਸੱਟਾਂ ਵੀ ਨੇ ਤੇ ਇੱਕ ਸਿਰ 'ਚ ਮਾਰੀ ਹੋਈ ਹੈ ਤੇ ਇੱਥੇ ਇੱਕ ਬੱਖੀ 'ਚ ਉਹਦੇ ਸਰੀਆ ਵੀ ਲੱਗਿਆ ਤੇ ਉਹ ਹੁਣ ਜੇਰੇ ਇਲਾਜ ਨੇ ਆਪਣੇ ਸਿਵਲ ਹਸਪੀਟਲ Raikot ਵਿਖੇ ਜੀ।
ਅੱਛਾ।
ਤੇ ਇੱਕ ਬੰਦਾ ਉਹਦੇ ਕੋਲ ਬੈਠ ਗਿਆ ਤੇ ਤਕਰੀਬਨ 6 ਬੰਦਿਆਂ ਦਾ ਕੰਮ ਉਹ ਦੱਸ ਰਿਹਾ ਜੀ।
ਜੀ।
ਇੱਕ ਬੰਦਾ ਉਹਦੇ ਕੋਲ ਬੈਠ ਗਿਆ ਤੇ ਬਾਕੀ ਪੰਜਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਜੀ, ਇਕੱਲੇ ਇਕੱਲੇ ਕਮਰੇ 'ਚ ਜਾ ਕੇ।
ਕਿਹੜੇ ਕਿਹੜੇ ਕਮਰੇ 'ਚ ਉਹਨਾਂ ਨੇ ਫਰੋਲਾ ਫਰਾਲੀ ਕੀਤੀ ਹੈ ਤੇ ਕੀ ਕੀ ਚੋਰੀ ਹੋ ਗਿਆ?
ਸਾਡੇ NSQF ਦੇ ਅਧੀਨ ਦੋ ਟ੍ਰੇਡ ਚੱਲਦੇ ਜੀ, ਰਿਟੇਲ ਤੇ ਸਿਕਿਉਰਿਟੀ। ਉਹਦੇ ਵਿੱਚੋਂ ਇੱਕ ਲੈਪਟਾਪ ਚੋਰੀ ਕੀਤਾ। ਇਹਨਾਂ ਦੇ ਦੋ ਵੈਬ ਕੈਮਰੇ ਸੀਗੇ, ਇੱਕ ਆਪਣੇ ਡਿਜੀਟਲ ਕੈਮਰਾ ਸੀਗਾ ਆਪਣਾ ਫੋਟੋਗ੍ਰਾਫੀ ਵਾਲਾ, ਦੋ ਡਿਜੀਟਲ ਕੈਮਰੇ ਸੀਗੇ ਤੇ ਸਿਕਿਉਰਿਟੀ ਟ੍ਰੇਡ ਦਾ ਥੋੜ੍ਹਾ ਜਿਹਾ ਸਮਾਨ ਉਹਨਾਂ ਦਾ, ਫਾਇਰ ਐਕਸਟਿੰਗੁਇਸ਼ਰ ਵਗੈਰਾ ਸੀਗੇ। ਤੇ ਕੰਪਿਊਟਰ ਲੈਬ ਵਿੱਚੋਂ 8 ਬੈਟਰੀ, ਇੱਕ UPS ਤੇ ਇੱਕ ਦੋ ਕੈਮਰੇ, ਦੋ ਕੈਮਰੇ ਉਹਨਾਂ ਦੇ ਜਿਹੜੇ ਚੋਰੀ ਹੋਏ ਆ। ਉਹ ਇੱਕ ਉੱਥੇ ਸਿਸਟਮ ਲੱਗਿਆ ਹੋਇਆ ਸੀਗਾ BSNL ਦਾ ਇੰਟਰਨੈਟ ਸਿਸਟਮ, ਉਹਦੇ ਵੀ ਕਈ ਜਿਹੜੇ ਉਹਦੇ ਅੰਦਰੋਂ ਖੋਲ੍ਹ ਕੇ ਉਹਨੂੰ ਮਤਲਬ ਉਹਦੇ ਵਿੱਚੋਂ ਵੀ ਪਾਸ ਕੱਢ ਕੇ ਲੈ ਕੇ ਗਏ।
ਪ੍ਰੋਡਕਟ ਤੱਕ। ਅੱਛਾ, ਕੋਈ
ਸਾਰੇ ਜਿਹੜਾ ਕੈਂਪਸ ਆ ਉਹਦੇ ਵਿੱਚ CCTV ਕੈਮਰੇ ਲੱਗੇ ਹੋਏ ਸੀਗੇ। ਫਿਰ ਉਹਨਾਂ ਨੇ ਪ੍ਰਿੰਸੀਪਲ ਰੂਮ ਵਿੱਚ ਐਂਟਰ ਹੋ ਗਏ, ਇੱਕ 32 ਇੰਚੀ LCD ਸੀਗੀ ਸਾਡੀ, ਉਹ ਲਈ ਆ ਤੇ DVR ਤਾਰਾਂ ਕੱਟ ਕੇ DVR ਕੱਢ ਕੇ ਲੈ ਗਏ। ਨਾਲ ਸਾਡਾ ਇਨਵਰਟਰ ਸਿਸਟਮ ਸੀਗਾ, ਉਹ ਲੈ ਗਏ ਤੇ ਸਾਊਂਡ ਸਿਸਟਮ ਲੈ ਗਏ।
ਮਿਡ ਡੇ ਮੀਲ ਦੇ ਵਿੱਚੋਂ ਵੀ ਚੋਰੀ ਹੋਇਆ?
ਹਾਂਜੀ, ਮਿਡ ਡੇ ਮੀਲ ਵਿੱਚੋਂ 2 ਸਿਲੰਡਰ ਹੋ ਗਏ ਤੇ ਈਵਨ ਕਿ ਉਹਨਾਂ ਨੇ ਦਾਲ ਸਬਜ਼ੀਆਂ ਤੋਂ ਲੈ ਕੇ ਦਾਲਾਂ ਤੋਂ ਲੈ ਕੇ ਮਸਾਲੇ ਤੱਕ ਨਹੀਂ ਛੱਡੇ ਜੀ।
ਅੱਛਾ।
ਹਾਂਜੀ,
ਇੱਕ ਮਿੰਟ, ਹਾਂਜੀ, ਹੋਰ ਤਾਂ ਨਹੀਂ ਕਿਤੇ ਕੋਈ ਉਹਨਾਂ ਨੇ ਹੱਥ ਮਾਰਿਆ ਹੈਗਾ?
ਨਹੀਂ, ਇੱਕ ਵਿਚਾਰਾ ਜੋ ਆਪਣੇ ਚੌਂਕੀਦਾਰ ਰੱਖਿਆ ਹੋਇਆ ਸੀ, ਉਹ ਈ ਰਿਕਸ਼ਾ ਚਲਾਉਂਦਾ ਸੀਗਾ ਜੀ। ਉਹ ਨਾਲ ਹੀ ਲੈ ਕੇ ਆਉਂਦਾ ਹੁੰਦਾ ਸੀ। ਉਹਦੀ ਈ ਰਿਕਸ਼ਾ ਜੀ 15 ਕੁ ਦਿਨ ਹੋਏ ਸੀ ਲੈ ਨੂੰ ਜੀ ਉਹਨੂੰ, ਤੇ ਉਹਦੇ ਵਿੱਚੋਂ ਉਹਦੀਆਂ ਬੈਟਰੀਆਂ, ਪੰਜ ਬੈਟਰੀ ਲੈ ਕੇ ਕੱਢ ਕੇ, ਤੇ ਅਲੈਕਸਾ ਸਾਊਂਡ ਸਿਸਟਮ ਅਲੈਕਸਾ ਸੀਗੇ ਦੋ ਪੀਸ, ਉਹ ਲੈ ਗਏ ਜੀ, ਤੇ ਇਹਦੇ ਨਾਲ ਸੰਬੰਧਿਤ ਇੱਕ ਦੋ ਚੀਜ਼ਾਂ ਹੋਰ ਲੈ ਕੇ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ?
ਨੁਕਸਾਨ ਹੋ ਗਿਆ ਜੀ 5 ਤੋਂ 7 ਲੱਖ ਦਾ।
ਅੱਛਾ, ਜਿਹੜੇ ਤਰੀਕੇ ਨਾਲ ਚੋਰੀ ਹੋਈ ਹੈ, ਜਿਵੇਂ ਕਮਰੇ ਦੇਖੇ ਨੇ, ਸਿਰਫ ਉਹੀ ਕਮਰਾ ਚੋਰੀ ਤੋੜਿਆ ਗਿਆ ਜਿੰਦਾ ਜਿਹਦੇ ਚ ਉਹਨਾਂ ਨੇ ਸਮਾਨ ਚੱਕਣਾ?
ਇਹ ਮਤਲਬ ਦੇਖਣ ਤੇ ਇਹੀ ਲੱਗ ਰਿਹਾ ਜਿਵੇਂ ਰੇਕੀ ਪਹਿਲਾਂ ਕੀਤੀ ਗਈ ਹੈ ਜੀ। ਉਹਨਾਂ ਨੇ ਸਿਰਫ ਉਹੀ ਕਮਰੇ ਨੂੰ ਟਾਰਗੇਟ ਕੀਤਾ ਜਿੱਥੇ ਕੀਮਤੀ ਸਮਾਨ ਪਿਆ ਸੀ, ਤੇ ਉਸ ਸਮਾਨ ਬਾਰੇ ਜੋ ਸਾਨੂੰ ਲੱਗ ਰਿਹਾ ਵੀ ਇਹ ਵੀ ਇਹ ਉਹਨਾਂ ਨੂੰ ਪਹਿਲਾਂ ਪਤਾ ਸੀ।
ਅੱਛਾ, ਪੁਲਿਸ ਕੰਪਲੇਂਟ ਕਰੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ। ਉਹਨਾਂ ਨੇ ਪਾ ਕੇ ਵਾਰਦਾਤ ਵਾਲੀ ਜਿਹੜੀ ਜਗ੍ਹਾ ਸਾਰੀ ਦੇਖ ਲਈ।
ਅੱਛਾ, ਇਹ ਚੋਰੀ ਦੌਰਾਨ ਕੋਈ ਹੋਰ ਵੀ ਗੱਲ ਸਾਹਮਣੇ ਆਈ ਹੋਣੀ ਹੈ?